ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੇ ਮੇਰੇ ਭੈਣ ਭਰਾਵਾਂ ਨੂੰ ਥਕਾਵਟ ਰਹਿੰਦੀ ਆ, ਬਹੁਤ ਜ਼ਿਆਦਾ ਥਕਾਵਟ ਰਹਿੰਦੀ ਆ, ਕੰਮ ਕਰਨ ਨੂੰ ਜੀਅ ਨਹੀਂ ਕਰਦਾ ਹੈ ਨਾ, ਮਤਲਬ ਕੋਸ਼ਿਸ਼ ਇਹ ਹੁੰਦੀ ਆ ਕਿ ਅਸੀਂ ਸੁੱਤੇ ਰਹੀਏ ਜਾਂ ਹਰ ਵੇਲੇ ਇਹੀ ਲੱਗੀ ਜਾਣਾ ਕਿ ਮੇਰਾ ਸਰੀਰ ਨਹੀਂ ਠੀਕ, ਮੈਨੂੰ ਬੁਖਾਰ ਆ, ਸਰੀਰ ਥੱਕਣ ਟੁੱਟਣ ਦਿਆ। ਉਹਨਾਂ ਕਰਨਾ ਕੀ ਆ, ਬਾਜ਼ਾਰ 'ਚੋਂ ਤੁਸੀਂ ਇੱਕ ਚਣੇ ਲੈ ਆਓ, ਠੀਕ ਆ, ਭੁੱਜੇ ਚਣਿਆਂ ਦਾ ਕਿੱਲੋ ਦਾ ਪੈਕਟ ਲੈ ਆਓ, ਕੋਈ ਜ਼ਿਆਦਾ ਕੀਮਤ ਨਹੀਂ ਹੈਗੀ। ਉਹਦੇ ਵਿੱਚ ਥੋੜ੍ਹੇ ਜਿਹੇ ਮਗਜ਼ ਲੈ ਲਓ ਤੁਸੀਂ, ਸੌ ਗ੍ਰਾਮ ਮਗਜ਼ ਲੈ ਲੈਣੇ ਆ, ਅੱਧਾ ਕਿੱਲੋ ਜਾਂ ਕਿੱਲੋ ਤੁਸੀਂ ਗੁੜ ਲੈ ਆਓ, ਠੀਕ ਆ, ਥੋੜ੍ਹੀ ਜਿਹੀ ਸੌਗੀ ਲੈ ਆਓ, ਪਾਈਆ ਕੁ ਤੁਸੀਂ ਸੌਗੀ ਲੈ ਆਉਣੀ ਆ, ਬਦਾਮ ਲੈ ਆਉਣੇ ਸੌ ਗ੍ਰਾਮ। ਇਹ ਤੁਹਾਡਾ ਦਸਾਂ ਦਿਨਾਂ ਦਾ ਮੈਂ ਦੱਸਣ ਡਿਆ ਡਾਈਟ। ਸੌ ਗ੍ਰਾਮ ਤੁਸੀਂ ਲੈ ਕੇ ਕਾਜੂ ਲੈ ਆਉਣੇ ਆ ਨਾਲ। ਇਹਨਾਂ ਨੂੰ ਤੁਸੀਂ ਕੀ ਕਰਨਾ, ਮਿਕਸੀ ਦੇ ਵਿੱਚ ਇੱਕ ਕੇਲਿਆਂ ਦੀ ਦਰਜਨ ਜ਼ਰੂਰ ਲੈ ਆਇਓ ਨਾਲ, ਮਿਕਸੀ ਵਿੱਚ ਪਾ ਕੇ ਪੰਜ ਸੱਤ ਬਦਾਮ, ਥੋੜ੍ਹੇ ਜਿਹੇ ਚਣੇ, ਨਾਲ ਦੁੱਧ ਪਾ ਕੇ, ਕੇਲੇ ਪਾ ਕੇ, ਇੱਕ ਦੋ ਖਜੂਰ ਦੇ ਪਾ ਲੈਣੇ ਪੀਸ। ਕੋਈ ਜ਼ਿਆਦਾ ਨਹੀਂ ਹੈਗੀ, ਇਹ ਦਸਾਂ ਦਿਨਾਂ ਦੀ ਡਾਈਟ ਆ, ਚਾਰ ਕੁ ਸੌ ਰੁਪਏ ਦੇ ਨੀਅਰ ਅਬਾਊਟ ਆਉਣੀ ਸਾਰੀ ਤੁਹਾਡੀ। ਜਿੱਥੇ ਤੁਸੀਂ ਇੰਨੀਆਂ ਦਵਾਈਆਂ ਖਾਂਦੇ, ਇਹਨੂੰ ਖਾ ਲਓਗੇ ਨਾ ਅਤੇ ਤੁਸੀਂ ਮਿਕਸੀ ਵਿੱਚ ਗ੍ਰੈਂਡ ਕਰ ਲੈਣਾ ਅਤੇ ਇੱਕ ਗਲਾਸ ਤੁਸੀਂ ਪੀ ਲੈਣਾ, ਸਰੀਰ ਤੁਹਾਡਾ ਉੱਡੂ ਉੱਡੂ ਕਰੂਗਾ ਵੀ ਮੈਂ ਉੱਡ ਜਾਂ। ਤੁਹਾਨੂੰ ਸਰੀਰ 'ਚ ਇੱਦਾਂ ਦੀ ਫੁਰਤੀ ਮਹਿਸੂਸ ਹੋਊਗੀ ਕਿ ਮੇਰੇ ਸਰੀਰ 'ਚ ਕੁਛ ਹੈਗਾ ਵਾ, ਠੀਕ ਆ, ਅੰਨੀ ਜਾਨ ਆਜੂ, ਜਿਹਨੂੰ ਅੰਨੀ ਜਾਨ ਕਹਿੰਦੇ ਨਾ। ਸਵੇਰੇ ਤੁਸੀਂ ਆਪਣਾ ਅੰਮ੍ਰਿਤ ਵੇਲੇ ਉੱਠੋ, ਐਕਸਰਸਾਈਜ਼ ਕਰੋ, ਮੈਡੀਟੇਸ਼ਨ ਕਰਿਆ ਕਰੋ, ਇਕੱਲੇ ਬਹਿ ਕੇ ਆਪਣੇ ਆਪ ਨਾਲ ਗੱਲ ਕਰਨੀ ਸਿੱਖੋ, ਠੀਕ ਆ, ਮਜ਼ਬੂਤ ਬਣਾਓ ਇਹਨੂੰ, ਸਰੀਰ ਆਪਣੇ ਆਪ ਹੀ ਤੁਹਾਡਾ ਮਜ਼ਬੂਤ ਹੋ ਜਾਊਗਾ, ਠੀਕ ਆ। ਧੰਨਵਾਦ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਅਤੇ ਸਬਸਕਰਾ ਸਬਸਕ੍ਰਾਈਬ ਕਰਿਓ ਭਰਾ ਨੂੰ YouTube channel 'ਤੇ। ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਸਾਰਿਆਂ ਦਾ ਜਿਹੜਾ ਇਹ ਮੈਨੂੰ ਇੰਨਾ ਪਿਆਰ ਦਿੰਦੇ ਆ। ਬਾਕੀ ਹੋਰ ਵੀਡੀਓਜ਼ ਲਈ ਮੇਰੀਆਂ ਪੇਜ ਦੇ ਉੱਤੇ ਬਾਕੀ ਵੀਡੀਓਜ਼ ਵੀ ਵੇਖੋ ਅਤੇ ਇੰਸਟਾਗ੍ਰਾਮ ਪੇਜ, ਫੇਸਬੁੱਕ 'ਤੇ ਵੀ ਲਾਈਕ ਕਰਿਓ ਅਤੇ YouTube 'ਤੇ। ਧੰਨਵਾਦ।